ਸਤਿ ਸ੍ਰੀ ਅਕਾਲ ਗਾਈਜ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਸ਼੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਧਮਤਾਨ ਸਾਹਿਬ ਪਹੁੰਚੇ ਜੀ। ਅੱਜ ਉਧਰ ਫਿਰ ਰਹੇ ਜੀ ਰਿਤੂ ਮੈਮ, ਰਿਤੂ ਮੈਮ ਛੋਟੀ ਸਿਸਟਰ। ਕਿਆ ਫੁੱਲ ਨੇ ਜੀ, ਕਿਆ ਬਾਤ। ਅੱਜ ਅਸੀਂ ਜੁੱਤੇ ਲਾ ਰਹੇ, ਹੁਣੀ ਮੱਥਾ ਟੇਕ ਲਿਆ। ਮੱਥਾ ਟੇਕ ਕੇ ਤੇ ਇੱਧਰ ਸਰੋਵਰ ਸਾਈਡ ਆ ਗਏ ਆ। ਪਿੱਛੇ ਆਪਣੇ ਗੁਰੂ ਘਰ ਹੈ ਜੀ, ਗੁਰੂ ਘਰ ਦੇ ਪਿੱਛੇ ਸਾਈਡ ਸਰੋਵਰ ਹੈ ਤੇ ਗੁਰੂ ਤੇਗ ਬਹਾਦਰ ਜੋ ਨੌਵੇਂ ਗੁਰੂ
बताया इसके बारे में गुरु के जो सिखों के गुरु है, नौवें गुरु गुरु तेग बहादुर जी है, उनके द्वारा इस गुरुद्वारे का निर्माण किया गया था। ये है धमतान साहिब, जो जींद डिस्ट्रिक्ट के में गांव आता है धमतान साहिब, वहां का गुरुद्वारा है।
उनकी याद में ਧਮਤਾਨ ਸਾਹਿਬ।
बहुत ही सुंदर, बहुत अच्छा गुरुद्वारा है। गुरुद्वारा तो
ਇੱਧਰ ਦੇਖੋ ਜੀ, ਸਰਦਾਰ ਜੀ ਸੇਵਾ ਕਰ ਰਹੇ
बस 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 ज्यादा ना बनाओ।
ਹੂੰ ਆਹ ਦੇਖੋ ਜੀ ਮੱਛੀਆਂ ਤੇ ਆਪਣੇ ਕੋਲ। ਉਹ ਦੇਖੋ ਜੀ, ਪਵਨ ਸਰ ਮੱਛੀਆਂ ਨੂੰ ਪਾ ਰਹੇ ਨੇ ਪ੍ਰਸ਼ਾਦ।
ना फोटो उतार दो।
ਅਸੀਂ ਬਲੌਗ ਬਣਾਉਣਾ ਸੀਗਾ ਤੇ ਵਿੱਚ ਦੀ ਕਈ ਸਿੰਘ ਸਾਹਿਬ ਜੋ ਸਰਦਾਰ ਜੀ, ਉਹਨਾਂ ਨੇ ਮਨਾ ਕਰਤਾ ਸੀਗਾ, ਕਹਿੰਦੇ ਵੀ ਤੁਸੀਂ ਤੇ ਮਤਲਬ ਕੈਮਰਾ ਨਹੀਂ ਚਲਾ ਸਕਦੇ। ਤੇ ਇੱਧਰ ਆਪਾਂ ਫੁੱਲ ਦਿਖਾ ਰਹੇ ਹਾਂ ਤੁਹਾਨੂੰ ਹਰ ਇੱਕ ਵੈਰਾਈਟੀ ਦਾ ਫੁੱਲ। ਆਹ ਦੇਖੋ ਜੀ, ਸਾਰੇ ਔਰਤ ਨਾਲ ਹੈ ਜੀ। ਆਹ ਦੇਖੋ ਜੀ,
ਕਹੋ ਨਾਨਕ ਸੁਨ ਰੇ ਮਨਾ, ਜਿਹ ਘਟ ਬ੍ਰਹਮ ਨਿਵਾਸ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਦਾਸ। ਜਿਹ ਘਟ
ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸਾਹਿਬ ਧਮਤਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ
बांगर पहले टाइम में बाबा साहिब जी ने दो राज्यों में मालवा बांगर बांगर का जो हमारा बांगर
ਇੱਥੇ ਤੁਹਾਨੂੰ ਫੁੱਲ ਦਿਖਾਤੇ ਜੀ। ਇੱਥੇ ਹਰ ਇੱਕ ਵੈਰਾਈਟੀ ਦੇ ਮਤਲਬ ਫੁੱਲ ਹੈਗਾ, ਹਰ ਇੱਕ ਰੰਗ ਹੈ, ਹਰ ਇੱਕ ਵੈਰਾਈਟੀ ਹੈ, ਸਾਰੇ ਫੁੱਲ ਮਤਲਬ ਓਰੀਜਨਲ ਹੈ ਜੀ।
थे और वहाँ का भ्रमण किया। बांगर जो हमारा एरिया है, बांगर का एरिया पड़ा। दौरान इस स्थान पर अपने पवित्र चरण रखे और स्थान का धर्म प्रचार के लिए केंद्र स्थान के रूप में स्थापित किया।
ਵੀ ਇਹਦੇ ਆਪਾਂ ਮਤਲਬ ਹੱਥ ਨਹੀਂ ਲਾ ਸਕਦੇ, ਫੁੱਲ ਛੇੜ ਨਹੀਂ ਸਕਦੇ। ਤੇ
श्री गुरु बहादुर सिंह जी ने परिवार से सत्रह सौ बाईस अप्रैल उन्नीस सौ पैंसठ ईस्वी में धमतान साहिब नगर पहुंचे थे।
ਸ਼ੇਪ ਇਤਿਹਾਸ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਿੰਘ ਧਮਤਾਨ ਸਾਹਿਬ।
ਹੱਥ ਥੱਲੇ ਕਰ ਲਓ ਜੀ,
ਸੂਰਜ ਪੈ ਜਾਂਦਾ।
दिखता कौन चमकारा लगा।
ਸੂਰਜ ਪੈ ਰਿਹਾ ਜੀ ਉਧਰ ਨਾ।
गुरुद्वारा श्री तेग बहादुर साहिब धमतान नौवें पातशाह श्री गुरु तेग बहादुर जी की पवित्र चरण स्पर्श प्राप्त स्थान है। इतिहास के स्रोतों के अनुसार श्री गुरु तेग बहादुर जी ने पूर्वी राज्यों मालवा व बांगर की फेरी दौरान इस संस्थान पर अपने पवित्र चरण रखे और इस स्थान को धर्म प्रचार के केंद्रीय स्थान के रूप में स्थापित किया।
बस इतना लंबा के पढ़े जाओ भैया।
बस आगे वैसे बहुत कुछ
ਚਲੋ
अच्छा दिखाओ तो
लिखा हुआ है।
ਠੀਕ ਹੈ ਜੀ, ਬਾਕੀ ਜੀ ਦਿਖਾਤਾ ਜੀ ਤੁਹਾਨੂੰ।
ਹੈਲੋ,
ਐਸੇ ਟੇਢਾ ਨਹੀਂ, ਉਹ ਐਸੇ ਐਸੇ
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ
ਉਹ ਤਾਂ ਮੈंने ਘੁਮਾ ਦਿਆ ਹੈਗੇ।
ये पकड़िए
ਆਪੋ ਆਪਣੇ ਜੀਵਨ
ਆ ਜੀ ਆਪਣੇ ਸਕੂਲ ਦੇ ਸਟਾਫ ਜੀ, ਰਿਤੂ ਮੈਮ।
हमारे
ਲੈ ਫੋਟੋ ਖਿੱਚਦੇ ਯਾਰ।
ਹਾਂਜੀ,
ये हमारे गांव के पास है। मेरा गांव यहाँ से छह किलोमीटर दूर है, फुलिया कला। ये हमारा गांव गवांड बोला जिसने धमतान साहिब है और बहुत ही सुंदर है मन।
ਗੁਰੂ ਘਰ ਆ ਗਏ ਜੀ, ਮਨ ਸ਼ਾਂਤ ਹੋ ਗਿਆ ਜੀ। ਅਸੀਂ ਆਏ ਸੀ ਕਨਵੈਂਸਿੰਗ ਕਰਨ ਇੱਥੇ ਤੇ ਰਿਤੂ ਮੈਮ ਜੀ ਨੇ ਸਾਨੂੰ ਦੱਸਿਆ ਵੀ ਇੱਥੇ ਸਾਡੇ ਵੀ ਨੇੜੇ ਗੁਰੂ ਘਰ ਨੇ ਜੇ, ਦੱਸੋ ਉੱਥੇ ਪਹੁੰਚੇ।
ਸਹੀ ਸੀ।
ਆਪਣੀ ਸਾਰੀ ਸਟਾਫ ਇੱਥੇ ਬੈਠੀ ਹੈ ਜੀ। ਇੱਧਰ ਉਸ ਸਾਈਡ ਪਾਰਕਿੰਗ ਰਹਿ ਜਾਂਦੀ ਜੀ ਗੱਡੀਆਂ ਵਗੈਰਾ ਰੋਕਣ 'ਚ। ਤਾਂ ਇੱਧਰ ਦੇਖੋ ਸਾਰਾ ਫੁੱਲਾਂ ਵਾਲਾ ਗੁਰਦੁਆਰਾ ਜੀ। ਹੁਣ ਦੇਖੋ ਜੀ ਕਿੰਨਾ ਘੈਂਟ ਵਿਊ ਆ ਰਿਹਾ। ਤੇ ਫਿਰ ਇੱਧਰ ਬਾਬਾ ਜੀ ਜਾ ਰਹੇ ਤੇ
ਮੈਡਮ ਡਰ ਗਏ, ਸਾਹ ਸੁੱਕ ਗਏ ਮੈਡਮ ਹੋਰਾਂ ਦੇ।
ਬਾਬੇ ਨੇ ਡਰਾ ਤੇ ਸਾਡੇ
ਲਿਆ ਯਾਰ ਦੇ ਮੈਨੂੰ ਇੱਕ ਵਾਰ ਫੋਟੋ ਖਿੱਚਣ ਦੇ।
ਤਾਂ ਘਰ ਹੈ ਜੀ। ਇੱਧਰ ਵੀ ਦੇਖੋ ਜੀ, ਉੱਤੇ ਫੁੱਲ ਟੰਗੇ ਹੋਏ ਸਾਰੇ। ਆਹ ਦੇਖੋ ਜੀ ਸੰਗਤਾਂ ਸਾਰੇ। ਮੇਨ ਚੀਜ਼ ਇਹ ਇੱਕ ਸਫਾਈ ਬਹੁਤ ਜ਼ਿਆਦਾ ਤੇ ਹਰ ਗੁਰੂ ਘਰ 'ਚ ਸਫਾਈ ਹੁੰਦੀ ਹੈ ਜੀ। ਤੇ ਬਾਕੀ ਫੁੱਲ ਦੇਖੋ ਜੀ ਕਿੰਨੇ ਜ਼ੋਰਦਾਰ ਸਾਰੇ। ਸਾਡਾ ਆਪਾਂ ਆਵਾਂਗੇ ਤਾਂ ਜੀ ਇਸ ਸਾਈਡ ਹੈ ਗੁਰੂ ਕਾ ਲੰਗਰ ਜੀ, ਲੰਗਰ ਹਾਲ। ਅਸੀਂ ਆ ਗਏ ਜੀ ਬਾਹਰਲੀ ਸਾਈਡ ਜੀ। ਦਰਵਾਜ਼ਾ ਜੀ ਬਹੁਤ ਪੁਰਾਣਾ ਜੀ ਉਹਨਾਂ ਟਾਈਮਾਂ ਦਾ। ਆਹ ਦੇਖੋ ਜੀ ਗੁਰੂ ਘਰ ਨਹੀਂ ਤੱਕੀਦਾ। ਤੇ ਇਸ ਤੋਂ ਬਾਅਦ ਆ ਗਏ ਜੀ ਅਸੀਂ ਬਾਹਰਲੀ ਸਾਈਡ।
ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਜੀ। ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾਵਾਂਗੇ ਜੀ ਗੁਰੂ ਘਰ ਦਾ। ਇਤਿਹਾਸਿਕ ਗੁਰਦੁਆਰਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ ਜੀ, ਨੌਵੇਂ ਗੁਰੂ।